ਭਗਤੀ ਰਾਹੀਂ ਅਤੇ ਆਤਮ ਚਿੰਤਨ ਰਾਹੀਂ, ਉੱਚੇ ਸੁੱਚੇ ਸੁਭਾਅ ਰਾਹੀਂ ਪ੍ਰਮਾਤਮਾ ਦੀ ਪ੍ਰਾਪਤੀ ਦੀ ਜਦੋਂ ਵੀ ਗੱਲ ਹੋਵੇਗੀ ਅਤੇ ਅਕਾਲ ਪੁਰਖ ਪ੍ਰਤੀ ਲਗਨ ਦੀ ਜਦੋਂ ਵੀ ਕੋਈ ਮਿਸਾਲ ਦਿੱਤੀ ਜਾਵੇਗੀ, ਤਾਂ ਭਗਤ ਧੰਨਾ ਜੀ ਦਾ ਜ਼ਿਕਰ ਜ਼ਰੂਰ ਹੋਵੇਗਾ, ਜਿਨ੍ਹਾਂ ਬਾਰੇ ਹਮੇਸ਼ਾ ਇਹ ਮਿਸਾਲ ਦਿੱਤੀ ਜਾਂਦੀ ਹੈ ਕਿ ਉਹਨਾਂ ਨੇ ਪ੍ਰਮਾਤਮਾ ਦੀ ਖੋਜ ਸੰਬੰਧੀ ਅਤੇ ਪ੍ਰਮਾਤਮਾ ਨਾਲ ਮਿਲਾਪ ਸੰਬੰਧੀ ਇੱਕ ਨਵੀਂ ਮਿਸਾਲ ਦੁਨੀਆ ਨੂੰ ਪੇਸ਼ ਕੀਤੀ ਅਤੇ ਪੱਥਰ ਵਿੱਚੋਂ ਵੀ ਰੱਬ ਦੀ ਪ੍ਰਾਪਤੀ ਦਾ ਇੱਕ ਨਜ਼ਰੀਆ ਪੇਸ਼ ਕੀਤਾ। ਭਗਤ ਧੰਨਾ ਜੀ ਦੇ ਜਨਮ ਦਿਹਾੜੇ ਮੌਕੇ ਆਓ ਉਹਨਾਂ ਦੇ ਜੀਵਨ ਬਾਰੇ ਕੁਝ ਜਾਣਕਾਰੀ ਹਾਸਲ ਕਰਦੇ ਹਾਂ। ਭਗਤ ਧੰਨਾ ਜੀ ਦਾ ਜਨਮ ਗੁਆਂਢੀ ਸੂਬੇ ਰਾਜਸਥਾਨ ਦੇ ਟਾਂਕ ਦੇ ਇਲਾਕੇ ਪਿੰਡ ਧੁਆਨ, ਜੋ ਦਿਓਲੀ ਤੋਂ ਵੀਹ ਕਿਲੋਮੀਟਰ ਦੂਰ ਹੈ, ਉੱਥੇ ਹੋਇਆ। ਭਗਤ ਧੰਨਾ ਜੀ ਸ਼ੁਰੂ ਤੋਂ ਹੀ ਸਿੱਧੇ ਸਾਦੇ ਸੁਭਾਅ ਦੇ ਕਿਰਤੀ ਅਤੇ ਸਿਦਕੀ ਇਨਸਾਨ ਸਨ। ਇਤਿਹਾਸਕ ਵੇਰਵਿਆਂ ਤੋਂ ਇਹ ਪਤਾ ਲੱਗਦਾ ਕਿ ਭਗਤ ਧੰਨਾ ਜੀ ਦੇ ਗੁਆਂਢ ਵਿੱਚ ਇੱਕ ਬ੍ਰਾਹਮਣ ਰਹਿੰਦਾ ਸੀ, ਜੋ ਠਾਕੁਰਾਂ ਦੀ ਪੂਜਾ ਕਰਦਾ ਸੀ ਅਤੇ ਉਸ ਦੇ ਕੋਲ ਕਈ ਹੋਰ ਪੰਡਿਤ ਵੀ ਆਇਆ ਕਰਦੇ ਸਨ। ਪੰਡਿਤਾਂ ਨੂੰ ਠਾਕੁਰਾਂ ਦੀ ਪੂਜਾ ਕਰਦੇ ਵੇਖ ਭਗਤ ਧੰਨਾ ਜੀ ਦੇ ਮਨ ਵਿੱਚ ਵੀ ਭਗਤੀ ਦਾ ਚਾਅ ਜਾਗਿਆ। ਉਹ ਉਹਨਾਂ ਦੇ ਕੋਲ ਜਾ ਕੇ ਬੈਠਦੇ ਅਤੇ ਗੱਲਾਂ ਬਾਤਾਂ ਕਰਦੇ ਅਤੇ ਸੁਣਦੇ। ਉਸ ਵੇਲੇ ਭਗਤ ਧੰਨਾ ਜੀ ਦੀ ਉਮਰ ਭਾਵੇਂ ਛੋਟੀ ਸੀ, ਪਰ ਪੰਡਿਤ ਦੀਆਂ ਇਹਨਾਂ ਗੱਲਾਂ ਨੇ ਭਗਤ ਧੰਨਾ ਜੀ ਦੇ ਮਨ ਉੱਤੇ ਬਹੁਤ ਡੂੰਘਾ ਅਸਰ ਕੀਤਾ। ਆਪਣੇ ਜੱਦੀ ਪੁਸ਼ਤੈਨੀ ਕੰਮ ਖੇਤੀਬਾੜੀ ਵਿੱਚ ਵੀ ਉਹਨਾਂ ਨੇ ਆਪਣੇ ਪਿਤਾ ਦਾ ਹੱਥ ਵਟਾਇਆ ਅਤੇ ਨਾਲ ਦੀ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਸੰਬੰਧੀ ਖਿੱਚ ਵੀ ਉਹਨਾਂ ਦੇ ਮਨ ਅੰਦਰ ਹਮੇਸ਼ਾ ਬਰਕਰਾਰ ਰਹੀ। ਭਗਤ ਧੰਨਾ ਜੀ ਨੇ ਇੱਕ ਪੱਥਰ ਦੇ ਸਾਹਮਣੇ ਬੈਠ ਕੇ ਵੀ ਨੇਤਰ ਬੰਦ ਕਰਦਿਆਂ ਪ੍ਰਮਾਤਮਾ ਨੂੰ ਚੇਤੇ ਕੀਤਾ, ਪਰ ਨਾਲ ਦੀ ਨਾਲ ਉਹ ਇਹ ਗੱਲ ਵੀ ਸਮਝ ਗਏ ਅਤੇ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਪ੍ਰਾਪਤ ਹੋਇਆ ਕਿ ਭਗਵਾਨ ਨੂੰ ਪੜਚੋਲਣ ਦੀ ਲੋੜ ਆਪਣੇ ਅੰਦਰ ਝਾਕਣ ਰਾਹੀਂ ਸਾਬਤ ਹੁੰਦੀ ਹੈ ਅਤੇ ਇੱਧਰੋਂ ਉੱਧਰੋਂ ਪ੍ਰਮਾਤਮਾ ਨੂੰ ਲੱਭਣ ਦੀ ਥਾਂ ਆਪਣੇ ਅੰਦਰ ਝਾਤ ਪਾਉਣੀ ਜ਼ਰੂਰੀ ਹੈ। ਇਸੇ ਸੋਚ ਤਹਿਤ ਉਹ ਤੀਰਥ ਯਾਤਰਾ ਉੱਤੇ ਵੀ ਗਏ ਅਤੇ ਉਹਨਾਂ ਦਾ ਮੇਲ ਭਗਤ ਰਾਮਾਨੰਦ ਜੀ ਦੇ ਨਾਲ ਵੀ ਹੋਇਆ। ਭਗਤ ਨਾਮਦੇਵ ਜੀ, ਭਗਤ ਕਬੀਰ ਜੀ, ਭਗਤ ਰਵਿਦਾਸ ਜੀ ਅਤੇ ਭਗਤ ਸੈਣ ਜੀ ਦੀ ਉੱਚੀ ਸੁੱਚੀ ਰਹਿਣੀ ਬਹਿਣੀ ਨੇ ਭਗਤ ਧੰਨਾ ਜੀ ਦੇ ਜੀਵਨ ਉੱਪਰ ਬਹੁਤ ਡੂੰਘਾ ਅਸਰ ਕੀਤਾ। ਭਗਤ ਧੰਨਾ ਜੀ ਦੀ ਨਿਸ਼ਕਾਮਤਾ, ਦਲੇਰੀ ਅਤੇ ਦਿਲ ਦੀ ਸਪਸ਼ਟਤਾ ਉਹਨਾਂ ਭਜਨਾਂ ਅਤੇ ਗੀਤਾਂ ਤੋਂ ਜ਼ਾਹਰ ਹੁੰਦੀ ਹੈ, ਜਿਨ੍ਹਾਂ ਵਿੱਚ ਉਹਨਾਂ ਬਿਨਾਂ ਕਿਸੇ ਸੰਕੋਚ ਦੇ ਆਪਣੀਆਂ ਲੋੜਾਂ ਤੋਂ ਇਲਾਵਾ ਸੰਸਾਰੀ ਮੰਗਾਂ ਵੀ ਦੁਹਰਾਈਆਂ ਅਤੇ ਪਰਮਾਤਮਾ ਦੀ ਆਰਤੀ ਦੀ ਥਾਂ ਆਰਤਾ ਵੀ ਉਤਾਰਿਆ। ਭਗਤ ਧੰਨਾ ਜੀ ਦੇ ਚਾਰ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਨੇ। ਇਹ ਸ਼ਬਦ ਆਸਾ ਰਾਗ ਅਤੇ ਧਨਾਸਰੀ ਰਾਗ ਵਿੱਚ ਦਰਜ ਕੀਤੇ ਗਏ।
ਇਹਨਾਂ ਵਿੱਚ ਇੱਕ ਚੀਜ਼ ਸਪਸ਼ਟ ਤੌਰ ਤੇ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਭਗਤ ਧੰਨਾ ਜੀ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਵਾਹਿਗੁਰੂ ਕੇਵਲ ਇੱਕ ਹੈ ਅਤੇ ਸੱਚੇ ਗੁਰਾਂ ਦੀ ਦਇਆ ਦੁਆਰਾ ਹੀ ਉਹ ਪ੍ਰਾਪਤ ਹੁੰਦਾ ਹੈ। ਇਸੇ ਸੋਚ ਅਤੇ ਇਹਨਾਂ ਵਿਚਾਰਾਂ ਲਈ ਭਗਤ ਧੰਨਾ ਜੀ ਦਾ ਜਸ ਆਲੇ ਦੁਆਲੇ ਫੈਲਿਆ ਅਤੇ ਧੰਨਾ ਜੀ ਐਸੇ ਸਿਮਰਨ ਅਤੇ ਸੇਵਾ ਵਿੱਚ ਲੱਗੇ ਕਿ ਦੂਰ ਦੂਰ ਤੋਂ ਸਾਧੂ ਸੰਤ ਵੀ ਉਹਨਾਂ ਦੇ ਦਰਸ਼ਨ ਕਰਨ ਲਈ ਆਉਂਦੇ ਅਤੇ ਧੰਨਾ ਜੀ ਦੇ ਮਨ ਵਿੱਚ ਇੰਨਾ ਚਾਨਣ ਹੋ ਗਿਆ ਕਿ ਉਹ ਇੱਕ ਬ੍ਰਹਮ ਗਿਆਨੀ ਵਜੋਂ ਵਿਚਰੇ ਅਤੇ ਉਸੇ ਰੌਸ਼ਨੀ ਵਿੱਚ ਉਹਨਾਂ ਨੂੰ ਅੱਜ ਵੀ ਚੇਤੇ ਕੀਤਾ ਜਾਂਦਾ ਹੈ। ਅਤੇ ਪ੍ਰਭੂ ਪਰਮਾਤਮਾ ਨੂੰ ਪ੍ਰਾਪਤ ਕਰਨ ਲਈ, ਦਰਸ਼ਨ ਕਰਨ ਲਈ ਜਿਨ੍ਹਾਂ ਰਾਹਾਂ ਅਤੇ ਤੌਰ ਤਰੀਕਿਆਂ ਦਾ ਜ਼ਿਕਰ ਹੁੰਦਾ ਹੈ, ਉਸ ਵਿੱਚ ਹਮੇਸ਼ਾ ਭਗਤ ਧੰਨਾ ਜੀ ਦੇ ਜੀਵਨ ਅਤੇ ਉਹਨਾਂ ਦੇ ਫਲਸਫੇ ਦੀ ਗੱਲ ਜ਼ਰੂਰ ਨਾਲੋਂ ਨਾਲ ਹੁੰਦੀ ਹੈ, ਕਿਉਂਕਿ ਪਰਮਾਤਮਾ ਦੀ ਪ੍ਰਾਪਤੀ ਦਾ ਸੰਕਲਪ ਜੋ ਉਹਨਾਂ ਨੇ ਆਪਣੇ ਵਿਚਾਰਾਂ ਰਾਹੀਂ ਪੇਸ਼ ਕੀਤਾ, ਉਸ ਨੇ ਭਗਤ ਧੰਨਾ ਜੀ ਦੀ ਸੋਚ ਨੂੰ ਵਾਕਈ ਇੱਕ ਸਤਿਕਾਰਤ ਸੋਚ ਵਜੋਂ ਹਮੇਸ਼ਾ ਲਈ ਪਕੇਰਾ ਕਰ ਦਿੱਤਾ।